ਅਮਰੀਕਾ ਤੋਂ ਬਾਅਦ ਕੈਨੇਡਾ ਵਿੱਚ ਵੀ ਹੌਲਨਾਕ ਹਾਦਸੇ ਨੂੰ ਅੰਜਾਮ ਦੇਣ ਦੇ ਦੋਸ਼ ਹੇਠ ਪੰਜਾਬੀ ਟਰੱਕ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜੀ ਹਾਂ, ਓਨਟਾਰੀਓ ਦੇ ਹਾਈਵੇ ਚਾਰ ਸੌ ਇੱਕ ਤੇ ਵਾਪਰੇ ਜਾਨਲੇਵਾ ਹਾਦਸੇ ਦੀ ਪੜਤਾਲ ਕਰ ਰਹੀ ਪੁਲਿਸ ਵੱਲੋਂ ਬੱਤੀ ਸਾਲ ਦੇ ਸੰਦੀਪ ਸਿੰਘ ਨੂੰ ਗ੍ਰਿਫਤਾਰ ਕਰਦਿਆਂ ਦੋਸ਼ ਆਇਦ ਕੀਤੇ ਗਏ ਨੇ। ਬਲੈਨਫਰਡ ਅਤੇ ਬਲੈਨਹਮ ਟਾਊਨਸ਼ਿਪ ਵਿਖੇ ਆਕਸਫੋਰਡ ਰੋਡ ਦੇ ਪੱਛਮ ਵੱਲ ਤਿੰਨ ਦਸੰਬਰ ਨੂੰ ਵਾਪਰੇ ਹਿੱਟ ਐਂਡ ਰਨ ਮਾਮਲੇ ਬਾਰੇ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਦੱਸਿਆ ਕਿ ਕਿਚਨਰ ਦਾ ਬਿਆਲੀ ਸਾਲਾ ਟੋ ਟਰੱਕ ਡਰਾਈਵਰ ਕਿਸੇ ਹੋਰ ਦੀ ਮਦਦ ਕਰ ਰਿਹਾ ਸੀ, ਜਦੋਂ ਇੱਕ ਅਣਪਛਾਤੇ ਵਹੀਕਲ ਨੇ ਟੱਕਰ ਮਾਰ ਦਿੱਤੀ ਅਤੇ ਉਹ ਮੌਕੇ ਤੇ ਹੀ ਦਮ ਤੋੜ ਗਿਆ। ਪੁਲਿਸ ਨੇ ਮਾਮਲੇ ਦੀ ਡੂੰਘਾਈ ਵਿੱਚ ਜਾਂਦਿਆਂ ਸ਼ੱਕੀ ਦੀ ਪਛਾਣ ਮਾਊਂਟ ਹੋਪ ਦੇ ਸੰਦੀਪ ਸਿੰਘ ਵਜੋਂ ਕੀਤੀ ਅਤੇ ਖਤਰਨਾਕ ਤਰੀਕੇ ਨਾਲ ਡਰਾਈਵਿੰਗ ਕਰਦਿਆਂ ਮੌਤ ਦਾ ਕਾਰਨ ਬਣਨ ਸਣੇ ਜਾਨਲੇਵਾ ਹਾਦਸੇ ਮਗਰੋਂ ਮੌਕੇ ਤੇ ਮੌਜੂਦ ਰਹਿਣ ਵਿੱਚ ਅਸਫਲ ਰਹਿਣ ਦੇ ਦੋਸ਼ ਆਇਦ ਕਰ ਦਿੱਤੇ। ਓਨਟਾਰੀਓ ਦੇ ਮਾਊਂਟ ਹੋਪ ਨਾਲ ਸੰਬੰਧਿਤ ਸੰਦੀਪ ਸਿੰਘ ਨੂੰ ਬਾਅਦ ਵਿੱਚ ਜ਼ਮਾਨਤ ਤੇ ਰਿਹਾ ਕਰ ਦਿੱਤਾ ਗਿਆ ਅਤੇ ਵੁੱਡਸਟਾਕ ਦੀ ਅਦਾਲਤ ਵਿੱਚ ਉਸ ਦੀ ਪੇਸ਼ੀ ਸਤਾਈ ਜਨਵਰੀ ਨੂੰ ਹੋਵੇਗੀ। ਦੂਜੇ ਪਾਸੇ ਐਲਬਰਟਾ ਦੇ ਡੇਵੋਨ ਇਲਾਕੇ ਵਿੱਚ ਨੌਜਵਾਨਾਂ ਨਾਲ ਭਰੀ ਇੱਕ ਗੱਡੀ ਪਲਟਣ ਕਾਰਨ ਦੋ ਜਣਿਆਂ ਨੂੰ ਨਾਜ਼ੁਕ ਹਾਲਤ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਐਲਬਰਟਾ ਆਰਸੀਐਮਪੀ ਨੇ ਦੱਸਿਆ ਕਿ ਹਾਦਸਾ ਪਾਰਕਲੈਂਡ ਕਾਉਂਟੀ ਵਿੱਚ ਵਾਪਰਿਆ, ਜਦੋਂ ਅੰਨ੍ਹੇਵਾਹ ਰਫ਼ਤਾਰ ਤੇ ਜਾ ਰਹੀ ਇੱਕ ਗੱਡੀ ਬੇਕਾਬੂ ਹੋਣ ਮਗਰੋਂ ਇੱਕ ਖੜ੍ਹੀ ਗੱਡੀ ਵਿੱਚ ਅਤੇ ਫਿਰ ਦਰਖਤ ਵਿੱਚ ਜਾ ਵੱਜੀ। ਮੌਕੇ ਤੇ ਪੁੱਜੇ ਐਮਰਜੈਂਸੀ ਕਾਮਿਆਂ ਨੂੰ ਪੰਜੋ ਜਣੇ ਗੱਡੀ ਵਿੱਚ ਫਸੇ ਹੋਏ ਮਿਲੇ, ਜਿਨ੍ਹਾਂ ਵਿੱਚੋਂ ਦੋ ਜ਼ਿੰਦਗੀ ਵਾਸਤੇ ਸੰਘਰਸ਼ ਕਰ ਰਹੇ ਸਨ। ਇੱਕੀ ਸਾਲ ਦੀ ਮੁਟਿਆਰ ਨੂੰ ਸਟਾਰ ਏਅਰ ਐਂਬੂਲੈਂਸ ਰਾਹੀਂ ਐਡਮਿੰਟਨ ਦੇ ਹਸਪਤਾਲ ਵਿੱਚ ਲਿਜਾਇਆ ਗਿਆ, ਜਦਕਿ ਵੀਹ ਸਾਲ ਦੇ ਨੌਜਵਾਨ ਨੂੰ ਸੜਕੀ ਰਸਤੇ ਹਸਪਤਾਲ ਪਹੁੰਚਾਉਣ ਦੇ ਪ੍ਰਬੰਧ ਕੀਤੇ ਗਏ। ਦੋਵੇਂ ਜਣਿਆਂ ਦੀ ਹਾਲਤ ਵਿੱਚ ਫਿਲਹਾਲ ਸੁਧਾਰ ਨਹੀਂ ਹੋਇਆ, ਜਦਕਿ ਦੋ ਹੋਰਨਾਂ ਦੀ ਮੱਲਮ ਪੱਟੀ ਐਮਰਜੈਂਸੀ ਕਾਮਿਆਂ ਵੱਲੋਂ ਮੌਕੇ ਤੇ ਹੀ ਕਰ ਦਿੱਤੀ ਗਈ। ਪੁਲਿਸ ਨੇ ਦੱਸਿਆ ਕਿ ਗੱਡੀ ਮੁਟਿਆਰ ਚਲਾ ਰਹੀ ਸੀ ਅਤੇ ਸਾਹ ਦੇ ਨਮੂਨੇ ਰਾਹੀਂ ਤੈਅਸ਼ੁਦਾ ਹੱਦ ਤੋਂ ਦੁੱਗਣੀ ਸ਼ਰਾਬ ਪੀਤੀ ਹੋਣ ਬਾਰੇ ਪਤਾ ਲੱਗਾ। ਮੁਟਿਆਰ ਵਿਰੁੱਧ ਨਸ਼ੇ ਦੀ ਹਾਲਤ ਵਿੱਚ ਗੱਡੀ ਚਲਾਉਣ ਦੇ ਦੋਸ਼ ਫਿਲਹਾਲ ਪੈਂਡਿੰਗ ਰੱਖੇ ਗਏ ਨੇ ਅਤੇ ਉਸ ਦੀ ਪਛਾਣ ਜਨਤਕ ਨਹੀਂ ਕੀਤੀ ਗਈ। ਪਾਰਕਲੈਂਡ ਕਾਉਂਟੀ ਆਰਸੀਐਮਪੀ ਦੇ ਸਾਰਜੈਂਟ ਰੌਬ ਗਿਲੀਜ਼ ਵੱਲੋਂ ਲੋਕਾਂ ਨੂੰ ਜ਼ਿੰਮੇਵਾਰੀ ਨਾਲ ਡਰਾਈਵਿੰਗ ਕਰਨ ਦਾ ਸੱਦਾ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਤਾਜ਼ਾ ਮਾਮਲੇ ਤੋਂ ਇੰਪੇਅਰਡ ਡਰਾਈਵਿੰਗ ਦੇ ਖਤਰਿਆਂ ਬਾਰੇ ਸਹਿਜੇ ਹੀ ਅੰਦਾਜ਼ਾ ਲਾਇਆ ਜਾ ਸਕਦਾ ਹੈ। Bureau report, Hamdard T V.